ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨ ਮੰਨ ਲਓ ਲੈਂਦੀਆਂ ਨੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਮੱਝਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਜਸਵੀਰ ਸਿੰਘ, ਪਿੰਡ ਗੁਰੂਸਰ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਵੀਰੇ।
ਹੂੰ ਜ਼ਿਲ੍ਹਾ ਠੀਕ ਆ। ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਭਗਤਾ ਜਲਾਲ ਆ ਵੀਰੇ, ਆਕਲੀ ਕੇਸਰ ਵਾਲੇ ਨੇੜੇ ਨੇੜੇ ਪਿੰਡ ਆ।
ਹੂੰ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਛੇ ਬਿਆਲੀ ਜ਼ੀਰੋ ਅਠੱਤੀ ਸਤਾਸੀ ਵੀਰੇ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀਆਂ ਦੋਨੇ ਮੱਝਾਂ?
ਇਹ ਦੋਨੇ ਮੱਝਾਂ ਵੀਰੇ ਘਰ ਦੀਆਂ ਆਪਣੀ।
ਠੀਕ ਹੈ ਬਾਈ, ਇਹ ਤੁਸੀਂ ਸਟਾਰਟ ਕਰ ਦਿਓ ਪਹਿਲੇ ਨੰਬਰ ਵਾਲੀ।
ਹਾਂ ਕਰਦੇ ਵੀਰੇ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਇਹਨੇ ਥੋੜਾ ਦਾ ਤੀਜਾ ਸੂਆ। ਆਪਣੀ।
ਤੀਜਾ ਸੂਆ ਸੂਣਾ। ਕਿੰਨੇ ਦਿਨਾਂ ਦੀ ਬਾਈ ਕੱਚੀ ਆ?
ਇਹ ਲੈ ਜੂ ਵੀਰੇ, ਚਾ ਹਫਤਾ ਵੀ ਲੈ ਸਕਦੀ ਆ ਮੈਂ ਆਪਣੀ।
ਠੀਕ ਆ, ਹਫਤਾ ਵੀ ਲਿਜਾ ਸਕਦੇ ਹੋ। ਦਿਨ ਕਿੰਨੀ ਨੂੰ ਪੂਰੇ ਆਏ ਪਤਾ ਕੁਛ?
ਹਾਂ ਹਾਂ, ਦਿਨ ਬਸ ਪਰਸੋਂ ਤੱਕ ਪੂਰੇ ਆ ਸ਼ਾਇਦ ਇਹਦੇ।
ਠੀਕ ਆ, ਫਿਰ ਕੁਛ ਪਸ਼ੂ ਪੰਜ ਚਾਰ ਦਿਨ ਉੱਤੇ ਵੀ ਲੈ ਜਾਂਦਾ ਹਨਾ।
ਹਾਂ, ਉੱਤੇ ਵੀ ਲੈ ਜਾਂਦਾ ਗਾ ਇਹ ਫੇਰ ਪਹਿਲਾਂ ਵੀ ਸੂ ਪੈਂਦਾ ਵੀਰੇ ਬਈ ਯਾਰ ਪਸ਼ੂ।
ਹੂੰ ਹੂੰ ਸਹੀ ਗੱਲ ਆ ਬਾਈ। ਤੇ ਬਾਈ ਕਿੰਨਾ ਕਹਿੰਦੇ ਦੁੱਧ ਕੱਢਿਆ ਗਿਆ ਪਿਛਲੇ ਸੂਏ,
ਹਾਂ, ਇਹਨੇ ਕੱਢਿਆ ਬਾਈ ਯਾਰ ਅਠਾਰਾਂ ਕੁ ਲੀਟਰ ਦੁੱਧ ਕੱਢਿਆ ਮੈਂ ਨੇ।
ਤੇ ਐਤਕੀ ਕਿੰਨੀ ਕੁ ਉਮੀਦ ਆ ਫਿਰ?
ਐਤਕੀ ਹੈਗੀ ਆ ਬਾਈ, ਕੱਢ ਦੂ ਇੱਕੀ ਵੀਹ ਕਿਲੋ।
ਠੀਕ ਆ।
ਹਾਂ ਬਾਕੀ
ਤੇ ਸੀਮਨ ਬਾਰੇ ਤਾਂ ਨਹੀਂ ਪਤਾ ਵੀਰੇ ਇਹਦਾ ਜਿਹੜਾ
ਨਹੀਂ ਉਹ ਨਹੀਂ ਵੀਰੇ, ਐਂ ਆਪਾਂ ਕਹੀਏ ਆਪਣਾ ਘਰ ਘਰੇ ਹੀ ਪਸ਼ੂ ਰੱਖੇ ਹੋਏ ਜਾਂ ਆਪਾਂ ਨੂੰ ਕੋਈ ਉਹ ਜਿਹੀ ਆ।
ਠੀਕ ਵੀ ਨਾਰਮਲ ਸੀਮਨ ਹੀ ਭਰਾਏ ਹੋਏ ਹੈਗੇ।
ਹਾਂ ਹਾਂ, ਚਵਾਈ ਵਧੀਆ ਵੀਰੇ,
ਠੀਕ ਆ। ਚਬਾਈ ਚਬੂਈ ਕਿਵੇਂ ਸੀ ਬਾਈ? ਠੀਕ ਆ, ਚਬਾਈ ਚਬੂਈ ਬਾਈ ਕਹਿੰਦੇ ਇੱਕ ਨੰਬਰ ਸੀ। ਚਾਰੂ ਚੂਰੂ ਕਿਵੇਂ ਦੋਵੇਂ?
ਓਕੇ ਆ ਵੀਰੇ, ਤੇ ਦੋਨੇ ਕੋਈ ਚਾਰ ਵੱਲੋਂ ਵੀ ਸਹੀ ਆ।
ਹੂੰ ਬਾਕੀ ਬਾਈ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਾਉਣਾ, ਥਣ ਬਹੁਤ ਚੰਗਾ ਲੱਗਿਆ ਵਾ, ਚਾਰ ਥਣ ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੋਊ ਬਾਈ, ਹਜੇ ਤਾਂ ਕੱਚੀ ਪਈ ਹੈਗੀ ਹੈ ਨਾ।
ਹਾਂ ਹਾਂ, ਹਜੇ ਕੱਚੀ ਆ।
ਹੂੰ ਲੇਵਾ ਬਾਈ ਕਹਿੰਦੇ ਬਹੁਤ ਸੋਹਣਾ ਤਿਆਰ ਕਰਦੀ, ਜਮਾਂ ਭਰ ਜਾਂਦੀ ਹੋਊ ਬਾਈ ਹਨਾ।
ਹਾਂ ਭਰਦੀ ਆ ਵੀਰੇ, ਭਰ
ਠੀਕ ਹੈ ਬਾਈ, ਖੋਲਿਓ ਬਾਈ, ਤੋਰਿਓ ਮਾੜੀ ਜਿਹੀ ਖੋਲ ਕੇ। ਕੱਦ ਬਾਈ ਬਹੁਤ ਚੰਗਾ। ਬਾਕੀ ਜੇ ਗੱਲ ਕਰੀਏ ਸੰਮੀ ਪਲੀ ਦੀ, ਸੰਮੀ ਪਲੀ ਵੀ ਫੁੱਲ ਆ। ਸਿੰਗਾਂ ਦਾ ਜਿਹੜਾ ਸਾਈਜ਼ ਆ ਚੰਗਾ ਆ ਗਿਆ, ਕੋਈ ਵਾਲਾ ਜੇ ਗੱਲ ਕਰੀਏ ਖੁੱਲਾ ਸਿੰਗ ਵੀ ਨਹੀਂਗਾ। ਤੇ ਬਾਕੀ ਕੱਦ ਕਾਠ ਜੇ ਗੱਲ ਕਰੀਏ ਅੰਦਾਜ਼ਾ ਲਵਾ ਦਿੰਦੇ ਆਪਾਂ ਤੁਹਾਨੂੰ ਬਾਈ, ਮਾੜਾ ਜਿਹਾ ਕੱਦ ਦੇ ਅੰਦਾਜ਼ਾ ਲਵਾਇਓ ਪਹਿਲਾਂ ਵੀ ਕਿੱਡਾ ਕੱਦ ਆ ਗਿਆ ਤੁਹਾਡਾ, ਕਿੰਨਾ ਕੱਦ ਆ ਬਾਈ?
ਮੇਰਾ ਹੋਊਗਾ ਸਾਢੇ ਕੁ ਪੰਜ ਵੀਰੇ, ਉੱਤੇ ਹੀ ਸਾਢੇ ਪੰਜ।
ਠੀਕ ਆ, ਮੰਨ ਕੇ ਚੱਲ ਵੀ ਤੇਰੇ ਨਾਲ ਥੋੜੀ ਘਣੀ ਉਹ ਆ ਨਾ ਛੋਟੀ, ਤੇ ਕੱਦ ਬਾਈ ਬਹੁਤ ਆ ਗਿਆ।
ਹਾਂ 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 ਹਾਂ,
ਤੇ ਜੇ ਹੁਣ ਬਾਈ ਗੱਲ ਕਰੀਏ ਤੇ ਮੁੱਲ ਦੀ, ਮੁੱਲ ਕੀ ਰਹਿਣਾ ਇਹਦਾ?
ਮੁੱਲ ਇਹਦਾ ਕਰਾਂਗੇ ਬਾਈ ਇੱਕ ਪਚਾਸੀ।
ਇੱਕ ਲੱਖ ਪਚਾਸੀ ਹਜ਼ਾਰ।
ਹਾਂ
ਹੋ ਜੂ ਥੋੜਾ ਘਣਾ ਮਾਣ ਤਾਣ ਆਏਗਾ।
ਹਾਂ, ਮਾਨ ਤਾਨ ਘਰੇ ਆਏ ਤਾਂ ਕਰਾਂਗੇ ਬਾਈ।
ਠੀਕ ਹੈ ਬਾਈ। ਤੇ ਜੇ ਹੁਣ ਮੈਂ ਗੱਲ ਕਰਾਂ ਬਾਈ ਦੁੱਧ ਦੀ, ਕਿੰਨਾ ਕੁ ਟਾਈਮ ਦੁੱਧ ਦਿੰਦੀ ਹੈ?
ਦੁੱਧ ਦੇ ਦਿੰਦੀ ਆ ਬਾਈ ਇਹ ਅੱਠ ਕੁ ਮਹੀਨੇ ਦਿੰਦੀ ਆ ਵੀਰੇ।
ਠੀਕ ਆ,
ਵੀ ਆਪ ਛੱਡਣ ਵਾਲਾ ਕੰਮ ਆ, ਸੀਲ ਬਹੁਤ ਆ ਮੈਂ ਇਹ ਵੀ ਚੋਈ ਜਿਹੜਾ ਮਰਜੀ ਜਾਵੇ ਇਹਨੂੰ,
ਠੀਕ ਹੈ ਬਾਈ। ਸੀਲ ਬਾਈ ਕਹਿੰਦਾ ਬਹੁਤ ਆ, ਤੇ ਚਵਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਸੀਗੀ।
ਸੀਲ ਵੀ ਬਹੁਤ ਆ ਮੈਂ ਇਹ।
ਲੈ ਬਾਈ ਆਪਾਂ ਚੈੱਕ ਕਰਵਾਉਣੇ ਆ, ਹਜੇ ਤਾਂ ਤਿਆਰੀ ਕੁਛ ਵੀ ਨਹੀਂ, ਮਤਲਬ ਕਿ ਲਾਉਣਾ ਸ਼ੁਰੂ ਕਰਿਆ ਬਾਈ ਇਹਨਾਂ ਨੇ।
ਹਾਂ ਹਾਂ, ਇਹ ਲੈ ਜੂ ਹਫ਼ਤੇ ਨੂੰ, ਹਫ਼ਤੇ ਤੋਂ ਟੱਪ ਵੀ ਸਕਦੀ ਆ ਮੈਂ ਵੀਰੇ।
ਹੂੰ ਠੀਕ ਹੈ ਬਾਈ, ਹਫ਼ਤਾ ਲਿਜਾ ਵੀ ਸਕਦੀ ਹੈ ਬਾਈ, ਹਫ਼ਤੇ ਤੋਂ ਕਈ ਵਾਰ ਬਾਈ ਕਹਿੰਦਾ ਟੱਪ ਵੀ ਸਕਦੀ ਹੈਗੀ। ਤੇ ਬਾਕੀ ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਹਵਾਨਾ ਦੋਵਾਂ ਪਾਸਿਆਂ ਨੂੰ ਤਿਆਰ ਕਰਨਾ ਕਰਮ ਵਾਲੇ ਨੇ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ। ਬਾਕੀ ਫੇਸ ਵਗੈਰਾ ਜੇ ਗੱਲ ਕਰੀਏ ਬਹੁਤ ਪਿਆਰਾ ਆ ਗਿਆ। ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਗਈ?
ਇਹ ਚੌਥਾ ਸੂਏ ਸੂਣਾ ਬਈ ਇਹਨੇ।
ਚੌਥਾ ਸੂਆ ਬਾਈ।
ਹਾਂ, ਇਹ ਤਾਂ ਬਸ ਦੋ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਬਸ ਦਿਨ ਪੂਰੇ ਆ ਵੀਰੇ ਇਹਦੇ।
ਤੇ ਇਹਦੇ ਕਿੰਨੇ ਦਿਨ ਬਾਕੀ ਆ ਬਾਈ? ਇਹਦੇ ਦਿਨ ਪੂਰੇ ਹੈਗੇ।
ਇਹਦੇ ਪੂਰੇ ਆ।
ਠੀਕ ਆ, ਦਿਨ ਬਾਈ ਕਹਿੰਦਾ ਬਾਈ ਇਹਦੇ ਪੂਰੇ ਆ, ਦੋ ਤਿੰਨ ਲੈ, ਦੋ ਦਿਨ ਵੱਧ ਵੀ ਲਿਜਾ ਸਕਦਾ, ਕੋਈ ਪਤਾ ਨਹੀਂ ਹੈ ਨਾ ਪਸ਼ੂ ਦਾ।
ਹਾਂ, ਵੱਧ ਹਫਤਾ ਵੀ ਲੈ ਸਕਦੀ ਆ, ਉਹ ਵੀ ਸਾਡੇ ਤਰੀਕ ਦੇ ਹਿਸਾਬ ਨਾਲ ਦਿਨ ਪੂਰੇ ਆ।
ਹਾਂ, ਪਹਿਲਾਂ ਵੀ ਸੂ ਸਕਦਾ ਤੇ ਕੁਛ ਦਿਨ ਲਿਜਾ ਵੀ ਸਕਦਾ ਗਾ। ਤੇ ਥਣਾਂ ਦੀ ਵਿੱਥੀ ਬੜੀ ਚੰਗੀ ਆ ਬਾਈ, ਹਨਾ? ਥਣ ਬਹੁਤ ਚੰਗਾ ਆ ਗਿਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ। ਬਾਕੀ ਹਵਾਨਾ ਫਿਰ ਐਂ ਰੱਖਦੀ ਆ ਫਿਕਸ ਜੀ ਬਾਈ।
ਹਾਂ, ਇਹ ਵੀ ਆਈ ਰਾ, ਇਹ ਥੋੜਾ ਭਰੂਗੀ ਵੀ ਵੀਰੇ ਹੋਰ।
ਤੇ ਠੀਕ ਹੈ ਬਾਈ, ਕਿਉਂਕਿ ਕੁਛ ਨੇੜੇ ਜਦੋਂ ਸੂੰਦਾ ਪਸ਼ੂ ਉਦੋਂ ਵੀ ਲਾ ਲੈਂਦਾ ਹਨਾ।
ਹਾਂ ਹਾਂ ਹਾਂ
ਲੈ ਬਾਕੀ ਬਈ ਇਧਰੋਂ ਵੀ ਥਣਾਂ ਦਾ ਸਾਈਜ਼ ਚੈੱਕ ਕਰਵਾਉਣਾ, ਬੜਾ ਚੰਗਾ ਆ ਗਿਆ। ਗਾੜੀ ਗੁੜੀ ਨਾ ਜੇ ਗੱਲ ਕਰੀਏ ਫੁੱਲ ਚੰਗੀ ਆ। ਤੇ ਬਾਈ ਇਹਦੇ ਮੁੱਲ ਦੀ ਗੱਲ ਕਰੀਏ ਕੀ ਰਹਿਣਾ?
ਇਹਦਾ ਮੁੱਲ ਇੱਕ ਸੱਤਰ ਆ ਵੀਰੇ ਯਾਰ।
ਇੱਕ ਲੱਖ ਸੱਤਰ ਹਜ਼ਾਰ।
ਹਾਂ
ਤੇ ਵੀਰੇ ਜੇ ਮੰਨ ਕੇ ਚੱਲੋ ਵੀ ਕੋਈ ਜੋੜਾ ਇਕੱਠਾ ਹੀ ਲੈਂਦਾ ਫੇਰ ਵਧੀਆ ਮਾਨਤਾ ਨਾਲ।
ਹਾਂ, ਵਧੀਆ ਬੰਦੇ ਦਾ ਇਹਦਾ ਯਾਰ ਮਾਣ ਤਾਣ ਕਰਾਂਗੇ ਵਧੀਆ।
ਹੂੰ ਤੇ ਇਹਨੇ ਫਿਰ ਕਿੰਨਾ ਕੱਢਿਆ ਦੁੱਧ ਬਾਈ?
ਇਹਨੇ ਵੀ ਅਠਾਰਾਂ ਕੁ ਲੀਟਰ ਵੀਰੇ ਦੁੱਧ ਕੱਢਿਆ, ਸੇਮ ਹੀ ਕੱਢਿਆ।
ਮਤਲਬ ਕਿ ਸੇਮ ਸੇਮ ਹੀ ਚੱਲੂਗਾ।
ਹਾਂ ਹਾਂ,
ਠੀਕ ਹੈ ਬਾਈ, ਖੋਲੋ ਇਹਨੂੰ ਬਾਈ, ਤੋਰ। ਊਂ ਬੇਲ ਬੂਲ ਬਹੁਤ ਆ ਬਾਈ ਹਨਾ ਇਹਦੀ।
ਘਰ ਦੀਆਂ ਮੱਝਾਂ ਯਾਰ, ਕੋਈ ਨੁਕਸ ਨਹੀਂ, ਕੋਈ ਉਹੀ ਗੱਲਬਾਤ ਨਹੀਂ। ਜਿਹੜਾ ਵੀਰ ਭਾਈ ਮੇਰਾ ਘਰੇ ਰੱਖਣ ਨੂੰ ਵੀ ਲਿਜਾਣੀ ਆ ਯਾਰ, ਕੋਈ ਚੱਕਰ ਨਹੀਂ, ਕੋਈ ਲਾਂਭਾ ਨਹੀਂ।
ਹੂੰ ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਘਰੇ ਰੱਖਣ ਨੂੰ ਬਾਈ ਕੋਈ ਚੱਕਰ ਨਹੀਂ, ਕੋਈ ਲਾਂਭਾ ਨਹੀਂ। ਬਾਕੀ ਪਲੀ ਪੁਲੀ ਦੇਖੋ ਬਾਈ। ਤੇ ਲੇਵਾ ਆਪਾਂ ਚੈੱਕ ਕਰਾਉਣੇ ਆ ਤੁਹਾਨੂੰ, ਹਜੇ ਤਾਂ ਕੱਚੀ ਇਹ ਵੀ ਪਈ ਹੈਗੀ, ਕਿਉਂਕਿ ਦੋ ਚਾਰ ਦਿਨ ਕੱਢ ਵੀ ਸਕਦੀ ਆ, ਵੱਧ ਵੀ ਲੈ ਜਾਂਦਾ ਕਈ ਵਾਰ ਪਸ਼ੂ। ਤੇ ਊਂ ਸਾਊ ਸੀਲਾ ਦੋਵੇਂ ਭੱਜਦੀਆਂ ਭੁੱਜਦੀਆਂ ਨੇ ਬਾਈ।
ਨਾ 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 ਬਾਈ, ਇਹ ਇਹ ਦਿੰਦੀ ਆ ਬਾਈ ਨਾ ਸਾਢੇ ਕੁ ਅੱਠ ਮਹੀਨੇ ਦੁੱਧ ਦੇ ਦਿੰਦੀ ਆ ਆਰਾਮ ਨਾਲ।
ਹੂੰ ਵੀ ਮਤਲਬ ਕਿ ਵਧੀਆ ਦੁੱਧ ਦਿੰਦੀਆਂ।
ਹਾਂ, ਵਧੀਆ ਵਧੀਆ, ਆਰਾਮ ਨਾਲ।
ਠੀਕ ਹੈ ਬਾਈ। ਤੇ ਮੁੱਲ ਬਾਈ ਨੇ ਬਾਈ ਇਹਦਾ ਵੀ ਜਾਇਜ਼ ਹੀ ਕਰਿਆਗਾ।
ਹਾਂ,
ਤੇ ਬਾਕੀ ਆਏ ਗਏ ਦਾ ਥੋੜਾ ਘਣਾ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਜੇ ਕੱਲੀ ਕੱਲੀ ਲੈਣੀ ਹੋਈ ਤਾਂ ਵੀ ਲਿਜਾ ਸਕਦੇ ਹੋ, ਜੇ ਕਿਸੇ ਵੀਰ ਨੂੰ ਜੋੜਾ ਵੀ ਪਸੰਦ ਆਉਂਦਾ ਤਾਂ ਵੀ ਲਿਜਾ ਸਕਦੇ। ਬਾਕੀ ਬੱਚੇ ਬੱਚੇ ਕਿਵੇਂ ਪਾਉਂਦੀਆਂ ਬਾਈ, ਚੰਗੇ ਪਾਉਂਦੀਆਂ?
ਬਹੁਤ ਵਧੀਆ ਵਧੀਆ ਬਾਈ।
ਠੀਕ ਹੈ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਮੱਝਾਂ ਚੋਂ ਕੋਈ ਵੀ ਮੱਝ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।